ਜੀ ਸਨੀ ਜੀ।
ਜੀ ਸਰ, ਆਪਣਾ ਨਾਮ ਦੱਸ ਕੇ, ਰਵਿਦਾਸ ਜਯੰਤੀ ਹੈ, ਕੀ ਕਹਿਣਾ ਚਾਹੋਗੇ?
ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਗੁਰੂ ਰਵਿਦਾਸ ਮਹਾਰਾਜ ਕੀ ਜੈ। ਮੇਰਾ ਨਾਮ ਸੰਨੀ ਪ੍ਰਧਾਨ, ਭਗਵਾਨ ਵਾਲਮੀਕ ਆਸ਼ਰਮ ਤੋਂ, ਪੁਨਾਸਾ ਟਰਸਟ ਤੋਂ ਜਨਰਲ ਸੈਕਟਰੀ ਪੰਜਾਬ। ਅੱਜ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਹਾੜੇ ਦੇ ਪਕਸ਼ ਦੇ ਵਿੱਚ ਸਾਡੀ ਆਪਣਾ ਜੋ ਸਭਾ ਹੈ, ਆਜ਼ਾਦ ਸਭਾ ਗੁਰੂ ਰਵਿਦਾਸ ਮਹਾਰਾਜ ਦੀ, ਉਹਨਾਂ ਦੇ ਪਕਸ਼ ਵੱਲੋਂ, ਉਹਨਾਂ ਦੀ ਕਮੇਟੀ ਵੱਲੋਂ ਮਹਾਰਾਜ ਦਾ ਲੰਗਰ ਦੀ ਸਥਾਪਨਾ ਕੀਤੀ ਗਈ, ਲੰਗਰ ਲਾਇਆ ਗਿਆ, ਨਾਲ ਮਹਾਰਾਜ ਦਾ ਪਾਠ ਰੱਖਿਆ ਗਿਆ।
ਸਾਹਮਣੇ ਦੇਖੋ।
ਮੈਂ ਆਪਣੇ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਮਹਾਰਾਜ ਦੇ ਸ਼ੁਭ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਔਰ ਇਹਨਾਂ ਦਾ ਧੰਨਵਾਦ ਵੀ ਕਰਦਾ ਕਮੇਟੀ ਦਾ ਵੀ ਜਿਹੜੀ ਗੁਰੂ ਰਵਿਦਾਸ ਮਹਾਰਾਜ ਦੀ ਸੋਚ ਦੇ ਪ੍ਰਤੀ ਹਰ ਦਿਨ ਦਿਹਾੜ ਤੇ ਮਨਾਉਂਦੇ ਆ ਤੇ ਲੰਗਰ ਦੀ ਪ੍ਰਥਾ ਲਾਉਂਦੇ ਆ ਤੇ ਨਾਲ ਲੰਗਰ ਦੀ ਸਥਾਪਨਾ ਕਰਕੇ ਗੁਰੂ ਘਰ ਦੀ ਲੰਗਰ ਦੀ ਲੋੜਵੰਦ ਜ਼ਰੂਰਤਮੰਦ ਲੋਕਾਂ ਨੂੰ ਸੇਵਾ ਵੀ ਕਰਦੇ ਆ ਤੇ ਲੰਗਰ ਵੀ ਖਵਾਉਂਦੇ ਆ। ਤੇ ਮੈਂ ਇਹਨਾਂ ਸ਼ਬਦਾਂ ਨਾਲ ਕਹਿੰਦਾ ਆ, ਧੰਨ ਗੁਰੂ ਰਵਿਦਾਸ ਮਹਾਰਾਜ ਦੀ ਜੈ, ਭਗਵਾਨ ਵਾਲਮੀਕ ਮਹਾਰਾਜ ਦੀ ਜੈ।
ਮੇਰਾ ਨਾਮ ਗੁਰਪ੍ਰੀਤ ਸਿੰਘ ਭਾਟੀਆ। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੋ ਸਭ ਸਮ ਰਹੇ, ਰਵਿਦਾਸ ਰਹੇ ਪ੍ਰਸੰਨ। ਸੰਤ ਪਰੰਪਰਾ ਦੇ ਮਹਾਨ ਸੰਤ ਸ਼੍ਰੋਮਣੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਉਣੰਜਵੇਂ ਪ੍ਰਕਾਸ਼ ਦਿਹਾੜੇ ਦੀ ਸਭ ਤੋਂ ਪਹਿਲਾਂ ਉਹਨਾਂ ਦੇ ਚਰਨਾਂ 'ਚ ਕੋਟਨ ਕੋਟ ਨਮਨ, ਕੋਟਨ ਕੋਟ ਪ੍ਰਣਾਮ। ਫਿਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੀਆਂ ਰਵਿਦਾਸ ਨਾਮ ਲੇਵਾ ਸੰਗਤਾਂ ਨੂੰ ਅੱਜ ਦੇ ਇਸ ਪਵਿੱਤਰ ਦਿਹਾੜੇ ਦੀਆਂ ਕਰੋੜ ਕਰੋੜ ਮੁਬਾਰਕਾਂ। ਔਰ ਅੱਜ ਜੋ ਪ੍ਰਧਾਨ ਉਹਨਾਂ ਦੱਸਿਆ ਕਿ ਅੱਜ ਮੁਹੱਲਾ ਹਰਗੋਬਿੰਦਪੁਰਾ ਦੇ ਬਾਹਰ ਗੇਟ ਹਕੀਮਾਂ ਦੇ ਬਾਹਰ ਰਘੂਪਾਲ ਜੀ, ਸੰਦੀਪ ਜੀ ਔਰ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਹਰ ਸਾਲ ਦੀ ਤਰ੍ਹਾਂ ਇਹ ਦਿਹਾੜਾ ਮਨਾਇਆ ਜਾਂਦਾ ਔਰ ਅੱਜ ਵੀ ਬੜੇ ਸ਼ਰਧਾ ਭਾਵਨਾ ਦੇ ਨਾਲ ਅੱਜ ਦੇ ਇਸ ਦਿਹਾੜੇ ਨੂੰ ਉਹ ਸਮੁੱਚੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾ ਰਹੇ ਨੇ। ਔਰ ਗੁਰੂ ਰਵ- ਰਵਿਦਾਸ ਮਹਾਰਾਜ ਇਸੇ ਤਰ੍ਹਾਂ ਇਹਨਾਂ ਕੋਲ ਸੇਵਾ ਲੈਂਦੇ ਰਹਿਣ ਔਰ ਸਾਨੂੰ ਸਾਰਿਆਂ ਨੂੰ ਗੁਰੂ ਰਵਿਦਾਸ ਮਹਾਰਾਜ ਜੀ ਦੇ ਜੀ ਜੋ ਉਹਨਾਂ ਦੇ ਸੋਚ ਸੀ, ਜੋ ਉਹਨਾਂ ਦੇ ਸੁਨੇਹੇ ਸੀ ਕਿ ਮਾਨਵਤਾ ਦੀ ਭਲਾਈ ਔਰ ਊਚ ਨੀਚ ਜਾਤ ਪਾਤ ਭੇਦ ਭਾਵ ਤੋਂ ਉੱਪਰ ਉੱਠ ਕੇ ਉਹਨਾਂ ਨੇ ਜ਼ਿੰਦਗੀ ਜਿਉਣ ਦਾ ਜੋ ਸੁਨੇਹਾ ਦਿੱਤਾ ਔਰ ਸੱਚ ਦੇ ਉੱਤੇ ਚੱਲਣ ਦਾ ਔਰ ਕਿਰਤ ਕਰਨ ਦਾ ਜੋ ਸੁਨੇਹਾ ਦਿੱਤਾ, ਉਹਦੇ ਤੇ ਚੱਲਣ ਦਾ ਸਾਨੂੰ ਸਾਰਿਆਂ ਨੂੰ ਉਹਦੇ ਤੇ ਚੱਲਣਾ ਚਾਹੀਦਾ। ਔਰ ਅੱਜ ਇੱਕ ਵਾਰ ਫੇਰ ਅੱਜ ਦੇ ਇਸ ਪਵਿੱਤਰ ਦਿਹਾੜੇ ਦੀਆਂ ਸਮੂਹ ਸਾਧ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ 'ਚ ਵਸਦੀਆਂ ਸੰਗਤਾਂ ਨੂੰ ਕਰੋੜ ਕਰੋੜ ਮੁਬਾਰਕਾਂ।
ਨੈਸ਼ਨਲ ਪ੍ਰੈਜ਼ੀਡੈਂਟ ਇੰਟਰਨੈਸ਼ਨਲ ਮਾਨਵ ਅਧਿਕਾਰ ਸੰਘਰਸ਼। ਮੈਂ doctor Harish Sharma, national president, international ਮਾਨਵ ਅਧਿਕਾਰ ਸੰਘਰਸ਼ ਕਮੇਟੀ। ਅੱਜ ਛੇ ਸੌ ਉਣੰਜਵਾਂ ਸ਼੍ਰੀ ਗੁਰੂ ਰਵਿਦਾਸ ਜੀ ਦਾ ਪ੍ਰਕਾਸ਼ ਉਤਸਵ ਹਕੀਮਾਂ ਵਾਲੇ ਹਰਗੋਬਿੰਦਪੁਰਾ 'ਚ ਮਨਾਇਆ ਗਿਆ। ਮੈਂ ਸਾਰੇ ਦੇਸ਼ ਵਾਸੀਆਂ ਨੂੰ ਇਸ ਰਵਿਦਾਸ ਜਯੰਤੀ ਦੀ ਬਹੁਤ ਬਹੁਤ ਮੁਬਾਰਕਬਾਦ ਦੇਣਾ ਔਰ ਮੇਰੇ ਸਾਥੀਆਂ ਨੇ ਜਿਹੜੇ ਇੱਥੋਂ ਦੇ ਅੱਗੇ ਆ ਮਤਲਬ ਲੱਗੇ ਨੇ, ਉਹਨਾਂ ਨੇ ਇੱਥੇ ਲੰਗਰ ਦਾ ਵੀ ਅਰੇਂਜਮੈਂਟ ਕੀਤਾ। ਮੈਂ ਸਾਰੇ ਦੇਸ਼ ਵਾਸੀਆਂ ਦਾ ਧੰਨਵਾਦ ਕਰਦਾ ਜੀ, ਪ੍ਰਕਾਸ਼ ਉਤਸਵ ਦੀਆਂ ਵਧਾਈਆਂ ਦਿੰਦਾ। ਧੰਨਵਾਦ।
ਨੂੰ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਛੇ ਸੌ ਉਣੰਜਵੇਂ ਗੁਰਪੁਰਬ ਦੀਆਂ ਆਪ ਸਭ ਨੂੰ ਸ਼੍ਰੀ ਗੁਰੂ ਰਵਿਦਾਸ ਏਕਤਾ ਨਗਰ ਸੇਵਾ ਸੁਸਾਇਟੀ ਦੇ ਸਮੂਹ ਮੈਂਬਰਾਂ ਦੀ ਤਰਫ ਤੋਂ ਕੋਟਨ ਕੋਟ ਵਧਾਈ ਹੋਵੇ ਜੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੂਰੇ ਵਰਲਡ ਦੇ ਵਿੱਚ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਬੜੇ ਹੀ ਧੂਮਧਾਮ ਅਤੇ ਜਾਗਰੂਕਤਾ ਪੂਰਵਕ ਤੇ ਆਪਣੇ ਪੂਰੇ ਤਨ ਮਨ ਧਨ ਦੇ ਨਾਲ ਮਹਾਰਾਜ ਦੇ ਚਰਨਾਂ ਵਿੱਚ ਸਮਰਪਣ ਹੋਏ ਹਨ। ਤੇ ਅੱਜ ਦਾ ਜੋ ਪ੍ਰਕਾਸ਼ ਪੁਰਬ ਹਰਗੋਬਿੰਦਪੁਰਾ ਦੇ ਵਿੱਚ ਬੜੀ ਹੀ ਧੂਮਧਾਮ ਅਤੇ ਸ਼ਰਧਾ ਨਾਲ ਸਮੂਹ ਸੰਗਤਾਂ ਦੇ ਰਾਜ ਮੰਦਰ। ਜੈ ਗੁਰਦੇਵ, ਧੰਨ ਗੁਰਦੇਵ।
ਦੇਵ ਧੰਨ ਗੁਰਦੇਵ ਜੀ। ਮੇਰਾ ਨਾਮ ਹੈ ਸੁਮਨ ਰਵਿਦਾਸੀਆ ਜੀ। ਅੱਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਉਣੰਜਵਾਂ ਪ੍ਰਕਾਸ਼ ਪੁਰਬ ਜਨਮ ਦਿਹਾੜਾ ਬੜੀ ਹੀ ਧੂਮ-ਧਾਮ ਤੇ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਸਾਰੇ ਵੀਰ ਭਰਾ ਇਕੱਠੇ ਹੋ ਕੇ ਮਨਾ ਰਹੇ ਹਨ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਆਪਣੀ ਬਾਣੀ ਵਿੱਚ ਪਾਵਨ ਉਪਦੇਸ਼ ਦਿੰਦੇ ਹਨ ਕਿ ਸਾਧ ਸੰਗਤ ਮਿਲ ਰਹੀਐ ਮਾਧੋ ਜੈਸੇ ਮਧੁਪ ਮਖੀਰਾ। ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਪਾਵਨ ਉਪਦੇਸ਼ ਦਿੰਦੇ ਹਨ ਕਿ ਕਹਿੰਦੇ ਮੱਖੀਆਂ ਵਿੱਚ, ਮਧੂ ਮੱਖੀ 'ਚ ਕਿੰਨਾ ਡੰਗ ਹੁੰਦਾ ਹੈ ਤੇ ਉਹ ਇੱਕ ਛੱਤੇ ਥੱਲੇ ਇਕੱਠੇ ਰਹਿ ਕੇ ਮਿਠਾਸ ਘੋਲਦੀਆਂ ਹਨ, ਪਰ ਜਦੋਂ ਉਹਨਾਂ ਦੇ ਹੱਕ ਵਾਸਤੇ ਕੋਈ ਉਹਨਾਂ ਤੇ ਵਾਰ ਕਰਦਾ ਹੈ ਤੇ ਉਹ ਮਰਨ ਮਰਾਨ ਤੇ ਆ ਜਾਂਦੀਆਂ ਹਨ। ਇਸੇ ਤਰ੍ਹਾਂ ਹੀ ਸਾਨੂੰ ਆਪਣੀ ਕੌਮ ਵਾਸਤੇ, ਆਪਣੇ ਹੱਕ ਵਾਸਤੇ, ਜਦੋਂ ਸਾਨੂੰ ਕੋਈ ਸਾਡੀ ਕੌਮ ਤੇ ਕੋਈ ਵਾਰ ਕਰੇ ਤੇ ਸਾਨੂੰ ਆਪਣੇ ਹੱਕ ਵਾਸਤੇ ਅੱਗੇ ਹੋਣਾ ਚਾਹੀਦਾ ਹੈ। ਸਾਰੇ ਧਰਮ ਨੂੰ, ਸਾਰੀ ਸੰਗਤ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ ਹਨ ਕਿ ਕੋਈ ਜਨਮ ਜਾਤ ਖਾਤਰ ਉੱਚਾ ਨੀਵਾਂ ਨਹੀਂ ਹੈ। ਕਹਿੰਦੇ ਜਨਮ ਜਾਤ ਕੇ ਕਾਰਣੇ ਹੋਤ ਨਾ ਕੋ ਨੀਚ, ਨਰ ਕੋ ਨੀਚ ਕਰ ਡਰ ਹੈ ਓਛੇ ਕਰਮ ਕੀ ਕੀਚ। ਕਹਿੰਦੇ ਜਨਮ ਖਾਤਰ ਕੋਈ ਉੱਚਾ ਨੀਵਾਂ ਨਹੀਂ ਹੈ, ਨਾ ਕੋਈ ਭੇਦਭਾਵ ਹੈ। ਇਨਸਾਨ ਦੇ, ਜੀਵ ਦੇ ਕਹਿੰਦੇ ਕਰਮ ਉੱਚੇ ਨੀਵੇਂ ਹਨ। ਸ਼ੂਦਰ ਕੌਣ ਹੈ? ਜੋ ਸ਼ੁੱਧ ਕਰਮ ਕਰਦਾ ਹੈ, ਤੇ ਬ੍ਰਾਹਮਣ ਕੌਣ ਹੈ? ਜੋ ਉੱਚਾ ਕਰਮ ਕਰਦਾ ਹੈ। ਜੈ ਗੁਰਦੇਵ, ਧੰਨ ਗੁਰਦੇਵ ਜੀ। ਜੋ।
ਉਹ ਪਰਮਾਤਮਾ ਸਭ ਨੂੰ ਵਧਾਈ ਹੋਵੇ। ਛੇ ਸੌ ਉਣੰਜਵਾਂ ਜਨਮ ਦਿਨ ਅੱਜ ਮਨਾਇਆ ਜਾ ਰਿਹਾ ਵਾ ਬੜੀ ਧੂਮਧਾਮ ਨਾਲ। ਦੇਖੋ, ਇਹ ਰਘੂ ਨਹੀਂ ਹਰ ਸਾਲ, ਕਈ ਸਾਲ ਹੋ ਗਏ, ਮੈਂ ਕਿਹਾ ਕਿੰਨੇ ਸਾਲ ਹੋ ਗਏ ਰਘੂ ਜੀ ਆਪਾਂ ਨੂੰ? ਵੀਹ ਵੀਹ ਤੋਂ ਪੱਚੀ ਸਾਲ ਹੋ ਗਏ ਰਘੂ ਨਹੀਂ ਹਰ ਸਾਲ ਮਨਾਉਂਦੇ ਨੇ। ਪਰਮਾਤਮਾ ਨੂੰ ਦੇਖੋ, ਮਹਾਰਾਜ ਨੇ ਇੱਥੇ ਰਵਿਦਾਸ ਜੀ ਨੇ ਸਾਨੂੰ ਭੇਜਿਆ ਵਾ, ਅ ਉਹਨਾਂ ਦੀ ਅਸੀਂ ਸਾਰੇ ਦੇਣ ਆ। ਪਰਮਾਤਮਾ ਸਾਨੂੰ ਦਿੰਦਾ ਵਾ, ਇਹ ਸਾਰਿਆਂ ਨੂੰ ਦਿੰਦਾ ਵਾ। ਅੱਜ ਅਸੀਂ ਐਸੇ ਕਰਕੇ ਇੱਥੇ ਖਲੋਤੇ ਤੁਰੇ ਫਿਰਦੇ ਆ। ਪਰਮਾਤਮਾ ਰਵਿਦਾਸ ਦੀ ਦੇਣ ਆ। ਐਸੇ ਕਰਕੇ ਪਰਮਾਤਮਾ ਹੋਰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ ਹਰ ਸਾਲ।